ਆਪਣੀ ਗ੍ਰੇਵੀ ਬਿਲਕੁਲ ਬਣ ਕੇ ਐਨ ਤਿਆਰ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਪਨੀਰ। ਹੁਣ ਆਪਾਂ ਪਨੀਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਘਰੇ ਬਣਾਵਾਂਗੇ Shahi paneer ਤੇ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਕਿਵੇਂ ਬਣੂਗਾ ਸਾਰਾ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ Shahi paneer ਬਣਾਉਣਾ। ਤੁਹਾਨੂੰ ਸਾਰਾ ਆਪਾਂ ਇਹ ਵੀਡੀਓ ਦੇ ਵਿੱਚ ਦੱਸਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਨੂੰ ਕੀ ਕੀ ਸਮਾਨ Shahi paneer ਵਾਸਤੇ ਚਾ ਬਣਾਉਣ ਲੱਗੇ ਹਾਂ Shahi paneer. ਆਪਾਂ ਤੁਹਾਨੂੰ ਦਿਖਾਵਾਂਗੇ ਤੁਸੀਂ ਘਰੇ ਕਿਵੇਂ ਸਿੰਪਲ ਤਰੀਕੇ ਨਾਲ Shahi paneer ਬਣਾ ਸਕਦੇ ਹੋ, ਬਿਲਕੁਲ ਵਧੀਆ ਤੇ ਟੇਸਟੀ। ਤੇ ਇਹਦੇ ਲਈ ਆਪਾਂ ਨੂੰ ਚਾਹੀਦੇ ਨੇ ਪਹਿਲਾਂ ਪਿਆਜ਼, ਪਨੀਰ ਤੇ ਜੀਰਾ ਤੇ ਬਾਕੀ ਆਪਾਂ ਆਹ ਮਸਾਲਾ ਲੈ ਲਿਆ, ਮਿਰਚ ਲੈ ਲਈ ਇੱਧਰ, ਹਲਦੀ ਤੇ ਨੂਣ ਤੇ ਬਾਕੀ ਟਮਾਟਰ ਤੇ ਇੰਨਾ ਕੁ ਆਪਾਂ ਘਿਓ ਪਾ ਲਿਆ, ਤੁਸੀਂ ਤੇਲ ਵੀ ਵਰਤ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਪਾਉਣਾ ਜੀਰਾ, ਥੋੜ੍ਹਾ ਜਿਹਾ ਆਪਾਂ ਆਹ ਜੀਰਾ ਲੈ ਲਿਆ, ਇਹ ਜੀਰਾ ਹੁਣ ਆਪਾਂ ਵਿੱਚ ਪਾਉਣਾ। ਲਓ ਜੀ, ਜੀਰਾ ਆਪਾਂ ਪਾਤਾ। ਇਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾਉਣਾ, ਇੱਕ ਇੱਕ ਦੋ ਮਿੰਟ ਹਿਲਾਉਣਾ ਆਪਾਂ ਨੇ ਜੀਰੇ ਨੂੰ। ਐਂ ਆਪਾਂ ਜੀਰੇ ਨੂੰ ਹਿਲਾਈ ਜਾਣਾ। ਬਿਲਕੁਲ ਸਿੰਪਲ ਤਰੀਕੇ ਨਾਲ ਤੁਹਾਨੂੰ ਆਪਾਂ ਦਿਖਾਵਾਂਗੇ, ਤੁਸੀਂ ਘਰੇ ਬਣਾ ਸਕਦੇ ਹੋ, ਕੋਈ ਔਖਾ ਨਹੀਂ ਹੈਗਾ। Shahi paneer ਬਿਲਕੁਲ ਟੇਸਟੀ ਬਣੂਗਾ। ਤੇ ਉਹਤੋਂ ਬਾਅਦ ਆਪਾਂ ਨੇ ਪਾਉਣਾ ਇਹਦੇ ਵਿੱਚ ਪਿਆਜ਼। ਆਪਾਂ ਪਾਉਣੇ ਆ ਪਿਆਜ਼, ਪਿਆਜ਼ ਆਪਾਂ ਸਾਰੇ ਪਾਉਣੇ ਆ ਤੇ ਥੋੜ੍ਹਾ ਦੂਰ ਰਹੋ, ਇਹ ਛਿੱਟੇ ਪੈਂਦੇ ਨੇ ਘਿਓ ਦੇ। ਲਓ ਜੀ, ਹੁਣ ਆਪਾਂ ਪਿਆਜ਼ ਪਾਤਾ ਤੇ ਇਹਨੂੰ ਫਿਰ ਹਿਲਾਉਣਾ ਤਿੰਨ ਚਾਰ ਮਿੰਟ ਪਿਆਜ਼ ਨੂੰ, ਜਦ ਤੱਕ ਇਹ ਪੀਲਾ ਜਿਹਾ ਨਹੀਂ ਹੋ ਜਾਂਦਾ, ਜਦ ਤੱਕ ਤੁਸੀਂ ਪਿਆਜ਼ ਨੂੰ ਹਿਲਾਉਣਾ। ਤੇ ਆਪਾਂ ਨੇ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਵੀ ਕਾਫੀ ਜ਼ਿਆਦਾ ਬਣਾਉਣਾ Shahi paneer, ਤਾਂ ਆਪਾਂ ਪਿਆਜ਼ ਇੰਨਾ ਜ਼ਿਆਦਾ ਪਾ ਲਿਆ। ਬਾਕੀ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਬਣਾਉਣਾ ਉਨਾ ਕੁ ਤੁਸੀਂ ਪਿਆਜ਼ ਪਾ ਸਕਦੇ ਹੋ। ਆਪਾਂ ਨੂੰ ਦੋ ਤੋਂ ਤਿੰਨ ਮਿੰਟ ਹੋ ਗਏ ਤੇ ਜਦ ਤੱਕ ਤੁਹਾਡਾ ਪਿਆਜ਼ ਪੀਲਾ ਜਿਹਾ ਨਹੀਂ ਹੁੰਦਾ, ਜਦ ਤੱਕ ਤੁਸੀਂ ਇਹਨੂੰ ਹਿਲਾਈ ਜਾਣਾ। ਤੇ ਬਾਕੀ ਆਹ ਸਮਾਨ ਤੁਹਾਨੂੰ ਸਾਰਾ ਘਰੇ ਮਿਲ ਜੂਗਾ, ਤੁਹਾਡਾ ਸਾਰਾ ਸਮਾਨ ਘਰੇ ਹੋਊਗਾ। ਪਿਆਜ਼ ਸਿੰਪਲ ਨਾਲ ਸਿੰਪਲ ਸਾਰਾ, ਜਿਵੇਂ ਟਮਾਟਰ ਹੋ ਗਏ, ਮਿਰਚਾਂ ਹੋ ਗਈਆਂ, ਪਨੀਰ ਤੁਸੀਂ ਦੁੱਧ ਦਾ ਪਾ ਸਕਦੇ ਹੋ। ਤੇ ਬਾਕੀ ਆਹ ਮਸਾਲਾ ਆਪਾਂ ਤੁਹਾਨੂੰ ਦਿਖਾਇਆ, ਇਹ ਮਸਾਲਾ ਤੁਹਾਨੂੰ ਮਾਰਕੀਟ 'ਚ ਮਿਲ ਜੂਗਾ। ਬਾਕੀ ਜੇ ਮਸਾਲਾ ਤੁਸੀਂ ਸਕਿੱਪ ਕਰਨਾ ਕਰ ਵੀ ਸਕਦੇ ਹੋ, ਕੋਈ ਉਹ ਨਹੀਂ ਹੈਗਾ ਇਹਦੇ ਵਿੱਚ, ਯਾਨੀ ਆਪਾਂ ਪਾ ਰਹੇ ਹਾਂ। ਤੇ ਆਪਾਂ ਇਹਨੂੰ ਚਾਰ ਪੰਜ ਮਿੰਟ ਇਦਾਂ ਹੀ ਹਿਲਾਉਣਾ ਤੇ ਜਦ ਤੱਕ ਪਿਆਜ਼ ਤੁਹਾਡਾ ਪੀਲਾ ਜਿਹਾ ਨਹੀਂ ਹੁੰਦਾ, ਜਦ ਤੱਕ ਤੁਸੀਂ ਇਹਨੂੰ ਹਿਲਾਈ ਜਾਣਾ। ਤੇ ਪਿਆਜ਼ ਆਪਣਾ ਬਸ ਹੁਣ ਰੰਗ ਦਿਖਾਉਣ ਲੱਗ ਗਿਆ, ਪੀਲਾ ਪੀਲਾ ਥੋੜ੍ਹਾ ਥੋੜ੍ਹਾ ਹੋਣ ਲੱਗ ਗਿਆ। ਫਿਰ ਆਪਾਂ ਇਹਦੇ ਬਾਕੀ ਸਮਾਨ ਜਿਹੜਾ ਉਹ ਪਾਉਣਾ ਤੇ ਤੁਹਾਨੂੰ ਦੱਸਦੇ ਹਾਂ ਆਪਾਂ। ਲਓ ਜੀ, ਆਪਾਂ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਤੇ ਪਿਆਜ਼ ਆਪਣੇ ਪੀਲੇ ਜਿਹੀ ਮਤਲਬ ਦਿਖਾਉਣ ਲੱਗ ਗਏ। ਹੁਣ ਆਪਾਂ ਇਹਦੇ ਵਿੱਚ ਸਮਾਨ ਪਾ ਸਕਦੇ ਹਾਂ, ਬਾਕੀ ਸਮਾਨ। ਤੇ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹੀ ਜਿਹੀ, ਪਹਿਲਾਂ ਅੱਗ ਘੱਟ ਕਰ ਲਓ ਜਦੋਂ ਸਮਾਨ ਪਾਉਣਾ, ਕਿਉਂਕਿ ਫਿਰ ਥੱਲੇ ਥੱਲੇ ਨਾ ਲੱਗੇ ਪਿਆਜ਼ ਤੁਹਾਡਾ। ਪਹਿਲਾਂ ਤਾਂ ਆਪਾਂ ਜਿਹੜਾ ਹਲਦੀ ਤੇ ਨੂਣ ਪਾਉਣਾ, ਇੱਕ ਇੱਕ ਚਮਚਾ ਤੁਸੀਂ ਪਹਿਲਾਂ ਹੀ ਆਪਣਾ ਕੱਢ ਕੇ ਰੱਖ ਲਿਓ ਤੇ ਆਪਾਂ ਨੇ ਰੱਖਿਆ ਜਿਵੇਂ। ਲਓ ਜੀ, ਠੀਕ ਆ। ਉਹ ਤੋਂ ਬਾਅਦ ਤੁਸੀਂ ਪਾਉਣੀ ਆ ਮਿਰਚ, ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਆਪਾਂ ਇੰਨੀ ਕੁ ਪਾ ਰਹੇ ਹਾਂ, ਠੀਕ ਆ। ਉਹ ਤੋਂ ਬਾਅਦ ਤੁਸੀਂ ਪਾਉਣੇ ਆ ਟਮਾਟਰ। ਹੁਣ ਆਪਾਂ ਪਾ ਰਹੇ ਹਾਂ ਟਮਾਟਰ ਇਹ 'ਚ। ਲਓ ਜੀ, ਟਮਾਟਰ ਪੈ ਗਏ, ਟਮਾਟਰ ਥੋੜ੍ਹੇ ਜਿਹੇ ਹੋਰ ਪਾ ਲਾ, ਥੋੜ੍ਹੇ ਜਿਹੇ ਪਾ ਲਾ ਬਸ, ਠੀਕ ਆ। ਉਹ ਤੋਂ ਬਾਅਦ ਤੁਸੀਂ ਪਾਉਣਾ ਮਸਾਲਾ। ਇਹ ਆਪਾਂ ਮਸਾਲਾ ਇਹ ਯੂਜ਼ ਕਰ ਰਹੇ ਹਾਂ, ਇਹਦੇ ਵਿੱਚ ਇੱਕ ਚਮਚ ਇਹਦਾ ਪਾਉਣਾ। ਹੁਣ ਆਪਾਂ ਪਾਉਣਾ ਮਸਾਲਾ ਇਹਦੇ ਵਿੱਚ, ਠੀਕ ਹੈ ਜੀ। ਮਸਾਲਾ ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ। ਤੁਸੀਂ ਗਰਮ ਮਸਾਲਾ ਵੀ ਯੂਜ਼ ਕਰ ਸਕਦੇ ਹੋ, ਆਪਾਂ Shahi paneer ਦਾ ਮਸਾਲਾ ਪਾ ਰਹੇ ਹਾਂ। ਤੇ ਬਾਕੀ ਤੁਸੀਂ ਮਸਾਲਾ ਆਪਦੇ ਹਿਸਾਬ ਨਾਲ ਤੁਸੀਂ ਦੇਖ ਲਿਓ। ਤੇ ਆਪਾਂ ਇੱਕ ਚਮਚੀ ਪਾਇਆ ਮੰਨ ਲਓ ਤੁਸੀਂ। ਤੇ ਹੁਣ ਆਪਾਂ ਇਹਨੂੰ ਹਿਲਾਉਣਾ ਚਾਰ ਤੋਂ ਪੰਜ ਮਿੰਟ। ਹੁਣ ਆਪਾਂ ਥੋੜ੍ਹੀ ਜਿਹੀ ਅੱਗ ਵਧਾ ਲੈਣੀ ਹੈ। ਹੁਣ ਆਪਾਂ ਇਹਨੂੰ ਹਿਲਾਉਣਾ ਚਾਰ ਤੋਂ ਪੰਜ ਮਿੰਟ, ਐਂ ਆਪਾਂ ਇਹਨੂੰ ਹਿਲਾਈ ਜਾਣਾ। ਤੇ ਹੁਣ ਅੱਗੇ ਬਿਲਕੁਲ ਸਿੰਪਲ ਤਰੀਕੇ ਨਾਲ ਤੁਸੀਂ ਘਰੇ Shahi paneer ਬਣਾ ਸਕਦੇ ਹੋ ਤੇ ਟੇਸਟੀ ਬਣੂਗਾ। ਇਹ ਨਹੀਂ ਹੈਗਾ ਵੀ ਟੇਸਟੀ ਨਹੀਂ ਬਣੂਗਾ, ਟੇਸਟੀ ਬਣੂਗਾ ਪੂਰਾ ਵਧੀਆ, ਜਿਵੇਂ ਰੈਸਟੋਰੈਂਟ ਵਿੱਚ ਹੁੰਦਾ ਉਹ ਬਣੂਗਾ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਣਾ ਕੇ। ਤੇ ਥੱਲੇ ਨਹੀਂ ਤੁਸੀਂ ਲੱਗਣ ਦੇਣਾ, ਥੋੜ੍ਹੀ ਅੱਗ ਤੇਜ਼ ਕਰ ਲੈਣੀ ਹੈ। ਜਦੋਂ ਸਮਾਨ ਪਾਉਣਾ ਉਦੋਂ ਥੋੜ੍ਹੀ ਅੱਗ ਹੌਲੀ ਕਰ ਲਿਓ। ਫਿਰ ਆਪਾਂ ਇਹਨੂੰ ਹਿਲਾਈ ਜਾਣਾ, ਪੰਜ ਤੋਂ ਛੇ ਮਿੰਟ ਇਹਨੂੰ ਹਿਲਾਉਣਾ ਇੱਦਾਂ, ਜਿਹੜਾ ਸਾਰਾ ਸਮਾਨ ਆ ਉਹ ਮਿਕਸ ਹੋ ਜਾਏਗਾ। ਲਓ ਜੀ, ਆਪਣਾ ਜਿਹੜਾ ਸਮਾਨ ਸੀ ਉਹ ਮਿਕਸ ਹੋ ਗਿਆ ਤੇ ਤੁਸੀਂ ਇਹਨੂੰ ਹਿਲਾਈ ਜਾਣਾ ਇੱਦਾਂ, ਥੱਲੇ ਨਹੀਂ ਲੱਗਣ ਦੇਣਾ ਹੈਗਾ। ਬਿਲਕੁਲ ਸਿੰਪਲ ਤਰੀਕਾ Shahi paneer ਬਣਾਉਣ ਦਾ ਮੈਂ ਤੁਹਾਨੂੰ ਦੱਸਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਬਿਲਕੁਲ ਸਹੀ ਤਰੀਕੇ ਨਾਲ ਬਣਾ ਰਹੇ ਹਾਂ। ਬਾਕੀ ਜੇ ਕੋਈ ਤੁਹਾਨੂੰ ਹੋਰ ਤਰੀਕਾ ਆਉਂਦਾ ਬਣਾਉਣ ਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਆਪਣੇ ਹਿਸਾਬ ਨਾਲ ਬਣਾ ਰਹੇ ਹਾਂ ਜਿਵੇਂ ਆਪਾਂ ਨੂੰ ਆਉਂਦਾ। ਤੇ ਬਿਲਕੁਲ ਸਿੰਪਲ ਤਰੀਕਾ ਹੈ ਵੀ, ਕਿਉਂਕਿ ਡੇਲੀ ਯੂਜ਼ ਹੋਣ ਵਾਲਾ ਆਪਣੇ ਕੋਲ ਸਮਾਨ ਆ, ਜਿਵੇਂ ਮਿਰਚਾਂ ਹੋ ਗਈ, ਹਲਦੀ ਹੋ ਗਈ, ਨੂਣ ਹੋ ਗਿਆ ਨਾ, ਤੇ ਬਾਕੀ ਗੱਠੇ ਹੋ ਗਏ। ਤੇ ਪਨੀਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤੁਸੀਂ ਦੁੱਧ ਦਾ ਪਾੜ ਸਕਦੇ ਹੋ, ਬਾਕੀ ਮਸਾਲਾ ਤੁਸੀਂ ਸਕਿੱਪ ਕਰ ਸਕਦੇ ਹੋ, ਜੇ ਪਾਉਣਾ ਪਾ ਸਕਦੇ ਹੋ, ਉਹ ਕੋਈ ਐਡਾ ਉਹ ਨਹੀਂ ਹੈਗਾ, ਠੀਕ ਹੈ, ਥੋੜ੍ਹਾ ਟੇਸਟ ਹੋ ਜਾਂਦਾ ਬਾਕੀ। ਤੇ ਆਪਾਂ ਇਹਨੂੰ ਪੰਜ ਤੋਂ ਛੇ ਮਿੰਟ ਇੱਦਾਂ ਹੀ ਹਿਲਾਉਣਾ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਫਿਰ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਜਿਹੜਾ Shahi paneer ਉਹ ਘਰੇ ਤਿਆਰ ਕਰ ਸਕਦੇ ਹਾਂ। ਲਓ ਜੀ, ਆਪਾਂ ਪੰਜ ਤੋਂ ਛੇ ਮਿੰਟ ਆਪਾਂ ਨੂੰ ਹੋ ਗਏ ਤੇ ਹੁਣ ਆਪਾਂ ਇਹਨੂੰ ਆਹ ਮਿਕਸੀ ਹੋਊਗੀ ਤੁਹਾਡੇ ਘਰੇ, ਇਹਦੇ ਵਿੱਚ ਪਾ ਲੈਣਾ। ਤੇ ਬਸ ਤੁਸੀਂ ਇਹ ਦੇਖਣਾ ਵੀ ਕੱਚਾ ਨਾ ਤੁਹਾਡਾ ਕੋਈ ਵੀ ਚੀਜ਼ ਰਹਿ ਜਾਵੇ, ਜਿਵੇਂ ਤੁਸੀਂ ਇਹ ਦੇਖਣਾ ਵੀ ਤੁਹਾਡੀ ਐਨ ਪ੍ਰੋਪਰ ਪੱਕਿਆ ਗਿਆ, ਪੱਕ ਗਏ। ਤੇ ਉਹ ਤੋਂ ਬਾਅਦ ਤੁਸੀਂ ਮਿਕਸੀ 'ਚ ਪਾ ਕੇ ਇਹਨੂੰ ਗ੍ਰਾਈਂਡ ਕਰਨਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਤੇ ਆਪਾਂ ਨੂੰ ਪੰਜ ਤੋਂ ਛੇ ਮਿੰਟ ਹੋ ਗਿਆ, ਬਿਲਕੁਲ ਆਪਣਾ ਜਿਹੜਾ ਮਿਕਸ ਸਮਾਨ ਦੀ ਸਾਰਾ ਮਿਕਸ ਹੋ ਗਿਆ, ਜਿਵੇਂ ਟਮਾਟਰ, ਗਠੇ, ਮਿਰਚ, ਬਾਕੀ ਸਾਰਾ ਸਮਾਨ ਆਪਣਾ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਾਉਣੇ ਆ ਮਿਕਸੀ ਦੇ ਵਿੱਚ। ਤੇ ਥੋੜ੍ਹਾ ਗਰਮ ਆ ਮਾੜਾ ਜਿਹਾ, ਫਿਰ ਆਪਾਂ ਮਾੜਾ ਗੈਸ ਘਟਾ ਦਿੰਦੇ ਹਾਂ ਹੁਣ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਪਾਵਾਂਗੇ ਮਿਕਸੀ ਦੇ ਵਿੱਚ ਤੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਤੇ ਮਸਾਲਾ ਆਪਣਾ Shahi paneer ਦਾ ਜੋ ਵੀ ਮਟੀਰੀਅਲ ਸਾਰਾ ਆਪਣਾ ਤਿਆਰ ਹੋ ਗਿਆ। ਲਓ ਜੀ, ਆਪਾਂ ਪੰਜ ਤੋਂ ਛੇ ਮਿੰਟ ਬਾਅਦ ਆਪਾਂ ਹੁਣ ਇਹਨੂੰ ਪਾਉਣ ਲੱਗੇ ਹਾਂ ਮਿਕਸੀ ਦੇ ਵਿੱਚ। ਐਵੇਂ ਦੀ ਤੁਹਾਡੇ ਕੋਲ ਕੋਲੇ ਮਿਕਸੀ ਹੋਊ ਕੋਈ, ਉਹਦੇ ਵਿੱਚ ਤੁਸੀਂ ਪਾ ਲੈਣਾ। ਗੈਸ ਨੂੰ ਆਪਾਂ ਕਰ ਲੈਂਦੇ ਹਾਂ ਬੰਦ ਬੰਦ। ਤੇ ਹੁਣ ਆਪਾਂ ਪਾ ਰਹੇ ਹਾਂ ਇਹਦੇ ਵਿੱਚ, ਇੱਕ ਵਾਰ 'ਚ ਹੀ ਪੈ ਜੂ ਸਾਰਾ ਨਾ ਪੈ ਜਾਣਾ।
ਐਵੇਂ ਆਪਾਂ ਸਾਰਾ ਇਹਦੇ ਵਿੱਚ ਪਾ ਲੈਣਾ ਤੇ ਗੈਸ ਤੁਸੀਂ ਬੰਦ ਕਰ ਲਿਓ, ਕਿਉਂਕਿ ਭਾਂਡਾ ਜਿਹੜਾ ਉੱਪਰ ਧਰਿਆ ਉੱਪਰ ਗਰਮੀ ਆ। ਗੈਸ ਕਹਿੰਦਾ ਬੰਦ ਕਰ ਲਿਓ। ਲਓ ਵੀ ਆਪਾਂ ਮਿਕਸੀ 'ਚ ਪਾ ਲਿਆ ਸਾਰਾ ਤੇ ਹੁਣ ਆਪਾਂ ਇਹਨੂੰ ਕਰਨਾ ਗ੍ਰਾਈਂਡ। ਤੇ ਹੁਣ ਆਪਾਂ ਮਿਕਸੀ 'ਚ ਪਾ ਕੇ ਇਹਨੂੰ ਕਰਦੇ ਹਾਂ ਗ੍ਰਾਈਂਡ। ਮਿਕਸੀ ਲਾਤੀ ਤੇ ਹੌਲੀ ਹੌਲੀ ਕਰ ਲਿਓ ਕਿਉਂਕਿ ਗਰਮ ਆ। ਤੇ ਆਪਾਂ ਨੂੰ ਗ੍ਰਾਈਂਡ ਕਰ ਦੇਣਾ ਹੁਣ ਸਾਰੇ ਨੂੰ। ਲਓ ਵੀ ਥੋੜਾ ਹੋਰ ਕਰ ਲੈਂਦੇ ਆ। ਗ੍ਰਾਈਂਡ ਤੁਸੀਂ ਬਿਲਕੁਲ ਵਧੀਆ ਕਰ ਲੈਣਾ ਹੈ, ਵਧੀਆ। ਹੋਰ ਕਰ ਦਿੰਦੇ ਹਾਂ ਥੋੜਾ ਜਿਹਾ। ਲਓ ਵੀ ਹੁਣ ਆਪਾਂ ਕਰ ਲਿਆ ਗ੍ਰਾਈਂਡ ਤੇ ਦੇਖੋ ਗ੍ਰੇਵੀ ਆਪਣੀ ਬਣ ਕੇ ਤਿਆਰ ਹੋ ਗਈ ਬਿਲਕੁਲ। ਆਪਣੀ ਗ੍ਰੇਵੀ ਬਿਲਕੁਲ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਉਹਦੇ ਵਿੱਚ ਹੀ ਪਾ ਲੈਣੀ ਹੈ ਆਪਣੀ ਗ੍ਰੇਵੀ ਸਾਰੀ। ਲਓ ਵੀ ਸਾਰੀ ਇੱਦਾਂ ਕੱਢ ਲੈਣੀ ਹੈ, ਐਨ ਬਿਲਕੁਲ ਸਾਫ਼ ਕਰਕੇ ਪਾ ਲੈਣੀ ਹੈ। ਛੋਟੇ ਚਮਚ ਨਾਲ ਪਊਗੀ ਇਹ, ਚਮਚ ਪਿਆ ਦੀ ਛੋਟਾ ਉਰੇ। ਆਪਣੀ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਗ੍ਰੇਵੀ ਥੋੜ੍ਹੀ ਜਿਹੀ ਹਾਰਡ ਆ ਜਾਂ ਥੋੜ੍ਹੀ ਜਿਹੀ ਉਹ ਆ, ਤਾਂ ਥੋੜ੍ਹਾ ਜਿਹਾ ਤੁਸੀਂ ਦੁੱਧ ਪਾ ਲੈਣਾ ਇਹਦੇ ਵਿੱਚ। ਆਪਾਂ ਥੋੜ੍ਹਾ ਦੁੱਧ ਪਾਵਾਂਗੇ, ਥੋੜ੍ਹਾ ਜਿਹਾ, ਬਸ ਇੰਨਾ ਕੁ ਦੁੱਧ ਪਾਵਾਂਗੇ। ਤੇ ਲਓ ਹੁਣ ਇਹਨੂੰ ਐ ਹਿਲਾਈ ਜਾਣਾ ਬਸ। ਇਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਫਿਰ ਪਨੀਰ ਪਾਉਣਾ। ਥੋੜ੍ਹਾ ਦੁੱਧ ਹੋਰ ਪਾ ਲੈਂਦੇ ਹਾਂ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਪਾਉਣਾ ਬਸ।
ਆਪਣੀ ਗ੍ਰੇਵੀ ਬਿਲਕੁਲ ਬਣ ਕੇ ਐਨ ਤਿਆਰ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਪਨੀਰ। ਹੁਣ ਆਪਾਂ ਪਨੀਰ ਪਾਉਣਾ। ਲਓ ਵੀ, ਹੁਣ ਆਪਾਂ ਪਨੀਰ ਪਾਤਾ ਤੇ ਹੁਣ ਆਪਾਂ ਇਹਨੂੰ ਹਿਲਾਉਣਾ। ਆਪਾਂ ਪਨੀਰ ਨੂੰ ਮਿਕਸ ਕਰਨਾ ਇਹਦੇ ਨਾਲ ਤੇ ਆਪਣਾ ਫਿਰ Shahi paneer ਬਣ ਕੇ ਰੈਡੀ ਹੋ ਜਾਊਗਾ। ਤੇ ਹੁਣ ਆਪਾਂ ਇਹਨੂੰ ਹਿਲਾਈ ਜਾਣਾ। ਆਪਾਂ ਨੂੰ ਐਵੇਂ ਹਿਲਾਈ ਜਾਣਾ ਪਨੀਰ ਨੂੰ। ਤੇ ਪਨੀਰ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ। ਆਪਾਂ ਪਨੀਰ ਆਪਣੇ ਹਿਸਾਬ ਨਾਲ ਥੋੜ੍ਹਾ ਜ਼ਿਆਦਾ ਹੀ ਰੱਖਿਆ, ਕਿਉਂਕਿ ਪਨੀਰ ਫਿਰ ਖਰਾਬ ਹੋ ਜਾਂਦਾ ਬਾਹਰ, ਫਿਰ ਕਿਸੇ ਕੰਮ ਦਾ ਨਹੀਂ ਜੀ। ਬਾਕੀ ਤੁਸੀਂ ਆਪਦੇ ਅਕੋਰਡਿੰਗ ਪਨੀਰ ਪਾ ਸਕਦੇ ਹੋ।
ਤੇ ਪਨੀਰ ਆਪਾਂ ਥੋੜ੍ਹਾ ਜ਼ਿਆਦਾ ਪਾਇਆ ਕਿਉਂਕਿ ਪਨੀਰ ਫਿਰ ਆਪਣਾ ਖਰਾਬ ਹੋ ਜਾਣਾ ਸੀ ਤੇ ਫਿਰ ਆਪਾਂ ਉਹਦੇ ਕਰਕੇ ਪਨੀਰ ਜ਼ਿਆਦਾ ਪਾ ਲਿਆ। ਬਾਕੀ ਤੁਸੀਂ ਪਨੀਰ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਤੇ ਆਪਾਂ ਥੋੜ੍ਹਾ ਪਨੀਰ ਵੱਧ ਪਾਇਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਪਨੀਰ ਆਪਾਂ ਥੋੜ੍ਹਾ ਜ਼ਿਆਦਾ ਪਾਇਆ ਕਿਉਂਕਿ ਗ੍ਰੇਵੀ ਦੇ ਹਿਸਾਬ ਨਾਲ ਪਨੀਰ ਜ਼ਿਆਦਾ ਆ, ਬਾਕੀ ਤੁਹਾਨੂੰ ਦਿਖਦਾ ਵੀ ਹੋਊਗਾ। ਤੇ ਬਾਕੀ Shahi paneer ਆਪਣਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੇ ਬਾਕੀ ਸਮਾਨ ਜਿਵੇਂ ਤੁਸੀਂ ਮੈਂ ਪਾਇਆ, ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਠੀਕ ਆ। ਇਹ ਨਹੀਂ ਹੈ ਵੀ ਮੈਨੂੰ ਦੇਖ ਕੇ ਇੱਦਾਂ ਹੀ ਪਾਉਣਾ, ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਤੁਸੀਂ ਬਣਾ ਕੇ ਆਪਣਾ ਸਮਾਨ ਬਣਾ ਕੇ ਪਾ ਕੇ ਖਾ ਸਕਦੇ ਹੋ।
ਲਓ ਵੀ, ਆਪਣਾ ਜਿਹੜਾ Shahi paneer ਬਣ ਕੇ ਉਹ ਤਿਆਰ ਹੋ ਗਿਆ ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਿਆ। ਬਾਕੀ ਤੁਸੀਂ ਆਪਣੇ ਵੀ ਕਮੈਂਟ ਕਰਨਾ ਵੀ ਤੁਸੀਂ ਕਿਵੇਂ ਬਣਾਉਂਦੇ ਹੋ ਜਾਂ ਜਿਵੇਂ ਵੀ ਤੁਹਾਨੂੰ ਪਤਾ ਨਾ, ਕਮੈਂਟ ਜ਼ਰੂਰ ਕਰਨਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਠੀਕ ਆ ਜੀ, ਧੰਨਵਾਦ ਜੀ।